ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ, ਕਰਤੀ ਤਿਆਰੀ ਜੱਸੇ ਬਾਈ ਨੇ, ਤਵੀਆਂ ਪਾ ਲਈਆਂ। ਚੂੜੀ ਘਸ ਦੇ। ਲਓ ਜੀ, ਬੰਦੇ ਲਾਗੇ ਚਾੜ੍ਹਨ, ਆਪਦਾ ਸਮਾਨ ਸੈਟਿੰਗ ਕਰਦੇ ਨੇ ਸਾਰਾ। ਠੇਕੇਦਾਰ ਬਹੁਤ ਪੁਰਾਣਾ ਇਹ। ਆਹਾ। ਤਿਆਰੀ ਫਿਆਰੀ ਚੱਲ ਰਹੀ ਹੈ।
ਗੁਰੂ ਨਾਨਕ ਲੈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੁ ਸ੍ਰੀ ਹਰਿ ਰਾਇ, ਸ੍ਰੀ ਹਰਿ ਸਿਮਰਿਐ ਧਰ ਨਾਮ ਆਵੈ ਧਾਇ, ਸਭ ਥਾਈ ਹੋਈ ਸਹਾਇ। ਗੁਰੂ ਨਾਨਕ ਦੇਵ ਮਹਾਰਾਜ ਜੀ ਸਭ ਥਾਈ ਵਿਘਨ ਆਵੇ, ਚੜ੍ਹਦੀ ਕਲਾ ਕਰਿਓ। ਆਗਿਆ ਦਓ ਜੀ। ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਪਰਿਵਾਰ ਵੱਲੋਂ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਹੈ। ਮਹਾਰਾਜ ਜੀ ਭੋਗ ਲਾਓ, ਕਰੀ ਪ੍ਰਸਾਦ ਸੋਚ ਪਵਿੱਤਰਾ, ਠੰਡਾ ਭੋਗ ਹਰਿ ਰਾਇ। ਜੈ ਭੋਗ ਸਭ ਵਿੱਚ ਵਰਤੇ, ਸਾਨੂੰ ਵਿੱਚ ਵਰਤਾਉਣ ਦੀ ਆਗਿਆ ਹੋਵੇ। ਮਹਾਰਾਜ ਜੀ, ਆਨੰਦ ਸਾਹਿਬ ਦੇ ਜਾਪ ਹੋਏ ਨੇ ਛੇ ਪੌੜੀਆਂ, ਅੱਖਰ ਬਾਅਦ ਘਾਟ ਭੁੱਲ ਚੁੱਕ ਮਾਫ ਕਰਿਓ। ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਆਗਿਆ ਦਓ ਜੀ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ, ਵਾਹਿਗੁਰੂ ਸਤਿ। ਸਮਾਨ ਗਿਆ ਆ ਉੱਤੇ, ਆ ਰੇਲ ਜੀ ਜਿਹੜੀ ਲੈ ਕੇ ਜਾਂਦੇ ਨੇ, ਇਹ ਮਸ਼ੀਨ ਜਾਊਗੀ ਉੱਥੇ ਹੀ ਲਵੇ। ਆ ਦੇਖੋ, ਇਹਨਾਂ ਨੇ ਬੰਨ੍ਹ ਲੈਣਾ, ਜਿਵੇਂ ਰੇਲ ਦਾ ਸਿਸਟਮ ਹੁੰਦਾ ਉਦਾਂ ਹੀ ਸਾਰਾ। ਆਹ ਦੇ ਆ ਗਏ ਪੈਰ ਪੂਰ ਸਾਰੇ। ਆ ਲੱਗ ਗਈ ਮਸ਼ੀਨ।
ਪਰਮਜੀਤ, ਆ ਪਈਆਂ ਨੇ ਪੁੱਤ।
ਮਿੱਤਰੋ, ਅੱਜ ਪੈਣਾ ਲੈਂਟਰ, ਉਹਦੇ ਕਰਕੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰ ਰਹੇ ਆ, ਰੋਟੀ ਦਾ ਤੇ ਹੋਰ ਜੋ ਵੀ ਮਿੱਠੇ ਦੇ ਵਿੱਚ ਹੁੰਦਾ ਉਹ ਚੱਲੂਗਾ। ਤੇ ਹਲਵਾਈ ਪਹੁੰਚ ਗਿਆ, ਭੱਠੀ ਭੁੱਠੀ ਚਲਾ ਰਹੇ ਨੇ, ਦਿਖਾਉਂਦੇ ਆ ਤੁਹਾਨੂੰ। ਭੱਠੀ ਕਰ ਰਹੇ ਨੇ ਫਿੱਟ ਤੇ ਜਵਾਨਾਂ ਦੋਹਾਂ ਦੀ ਡਿਊਟੀ ਉਰੇ ਆ, ਦੇਖੋ ਖੜੇ ਨੇ ਦੋਏ। ਆਹ ਦੇ ਕਾਰੀਗਰ ਸਾਹਿਬ ਲੱਗੇ ਹੋਏ ਨੇ, ਆਪਦਾ ਕਰਦੇ ਨੇ ਸੈਟਿੰਗ ਤੇ ਇਹਨੂੰ ਚਲਾਉਂਦੇ ਨੇ ਆਪਣੇ ਗੈਸ ਨੂੰ। ਭੱਠੀ ਆ ਪਈ ਆ ਜੀ। ਕਾਰੀਗਰ ਸਾਹਿਬ ਤਾਂ ਲੱਗ ਗਏ, ਪਨੀਰ ਦੇ ਦਾਲੇ ਹੋ ਗਏ। ਬੋਲੋ ਹੁਣ।
ਜੀ ਮਿੱਤਰੋ, ਕਰਤੀ ਸਟਾਰਟਿੰਗ।
ਦੇਖਿਆ ਕਰ ਲੈ, ਘੋੜੀ ਲਾ ਲਾ, ਘੋੜੀ ਲਾ ਲਾ, ਬਾਹਲੇ ਘੋੜੀ ਲਾ ਲਾ।
ਅੱਖਾਂ ਜਾਂਦੀ ਕਿੱਥੇ ਤੇਰੀ?
ਇਹ ਜਾਂਦੀ ਕਿੱਥੇ ਐ? ਲੈ।
ਸਾਲਾ ਜਾਂਦੀ ਤਾਂ ਫੇਰ ਕਹਿੰਦਾ ਜਾਂਦੀ ਨਹੀਂ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਇਹ ਆਪੇ ਲੈ ਜਾਣੀ।
ਲਓ ਜੀ, ਕਰੋ ਚੈੱਕ, ਰੇਲ ਗੱਡੀ ਵਾਲਾ ਸਿਸਟਮ ਆ। ਆਹ ਤੇਲ ਮਾਰਤਾ ਮੈਨੂੰ ਲੱਗਦਾ ਸਲੈਬਾਂ ਤੇ। ਲਓ। ਪੂਰੀ ਘੈਂਟ ਸਿਸਟਮ ਬਣਾਇਆ ਵਾ ਵੀ, ਐਨ ਗਲੀਆਂ ਦੰਦਿਆਂ ਦੇ ਵਿੱਚ। ਉਹ ਦੇਖੋ, ਬਹੁਤ ਆਸਾਨ ਹੋ ਗਿਆ ਹੁਣ ਲੈਂਟਰ ਪਾਉਣਾ। ਅੱਗੇ ਬਹੁਤ ਤਰਲੇ ਹੁੰਦੇ ਤੇ ਦੇਖੋ ਨਜ਼ਾਰਾ ਲਿਆਂਦਾ ਪਿਆ ਲੈ। ਆਹ ਫਿਲਮਾਂ ਵਾਲਾ ਹੀ ਸੀਨ ਬਣਾਇਆ ਪਿਆ ਨਾ ਸਾਰਾ। ਅੱਗੇ ਲਿਆਈ ਜਾਓ ਚੱਕ ਚੱਕ ਬਾਲਟੀਆਂ, ਬੰਦੇ ਇਕੱਠੇ ਕਰੀ ਜਾਓ। ਜਾਂਦਾ ਮਾਰੋ ਮਾਰ ਭੱਜਿਆ ਮਿੰਟੋ ਮਿੰਟ ਹੀ। ਹੁਣ ਲੈਂਟਰ ਪਾਉਣਾ ਕੀ ਔਖਾ ਹੈ? ਪੈਸਾ ਚਾਹੀਦਾ ਜੇਬ 'ਚ, ਲੈਂਟਰ ਤਾਂ ਘੰਟੇ 'ਚ ਪੈ ਜਾਂਦਾ ਕਹਿੰਦੇ। ਆਹ ਬਿਜਲੀ ਵਾਲੇ ਨੇ ਦੇਖੋ ਕਿਵੇਂ ਚਿੱਟੇ ਪਾਈਪ ਵਿਛਾਏ ਨੇ, ਬੱਲੇ ਬੱਲੇ ਬੱਲੇ। ਲਾਈਨਾਂ ਦੇਖੋ ਕਿੱਧਰ ਕਿੱਧਰ ਨੂੰ ਘੁੰਮਦੀਆਂ ਨੇ। ਕਮਾਲ ਇਹ ਕਰਤੀ। ਚੱਲੀ ਜਾਂਦਾ ਕੰਮਕਾਰ ਤੇ ਜਲੇਬੀਆਂ ਲਈ ਹੋ ਰਿਹਾ ਤਿਆਰ। ਆ ਚਾਹਣੀ ਧਰੀ ਵੀ ਆ। ਮਟਰ ਪਨੀਰ ਹੋ ਗਿਆ ਤਿਆਰ, ਮਟਰ ਪਨੀਰ ਕਰਤਾ ਤਿਆਰ। ਲਓ ਜੀ, ਚੱਲਦਾ ਕੰਮਕਾਰ ਲੈਂਟਰ ਵਾਲਿਆਂ ਦੀ ਸੇਵਾ ਲਈ ਆ। ਦੇਖੋ, ਜਲੇਬੀਆਂ ਨਿਕਲ ਰਹੀਆਂ ਨੇ। ਕਿਵੇਂ ਚੱਲਦਾ ਕੰਮਕਾਰ? ਹਾਂ, ਆਹ ਦੇਖੋ, ਤੁਹਾਡੇ ਸਾਹਮਣੇ ਹੀ ਆ ਮਿੱਤਰੋ।
ਠੀਕ ਚੱਲਦਾ ਜੀ ਕੰਮ।
ਆਹ ਦੇਖੋ, ਮੂਵੀ ਵਾਲਿਆਂ ਵਾਂਗ ਜਦੇ ਘੁਮਾ ਲੈਂਦੇ ਨੇ ਉਧਰ ਨੂੰ। ਇਹ ਜੁਗਾੜ ਜਿਹਾ ਪੂਰਾ ਗੋਲ ਰੱਖਿਆ ਹੋਇਆ ਸਿਸਟਮ, ਜਿੱਧਰ ਨੂੰ ਲੈਂਟਰ ਪਾਉਣਾ ਉਧਰ ਨੂੰ ਇਹ ਰੇਲ ਜਦੇ ਘੁਮਾ ਦਿੰਦੇ ਨੇ। ਕਰੋ ਚੈੱਕ।
ਓ ਮੰਮੀ, ਤੇਲ ਲਾ ਦੇ ਮਾੜਾ ਹੁਣ ਤੇਲ। ਓ ਮੰਮੀ, ਗੱਭੇ ਪਈਆਂ ਨੇ।
ਮੇਨ ਬੰਦਾ ਇਹਨਾਂ ਦਾ ਆਹ ਖੜਾ ਵੀਰ। ਇਹ ਮੇਨ।
ਹਾਂਜੀ, ਅੱਜ ਤੁਸੀਂ ਵੀ ਫੋਰਮੈਨ ਬਣ ਗਏ, ਕੀ ਗੱਲ ਹੈ? ਕੈਸਾ ਹੈ? ਠੀਕ ਹੈ। ਬਹੁਤ ਹਵਾ ਚੱਲਦੀ ਹੈ ਤੇ ਬਚਾਓ ਰਹਿ ਗਿਆ, ਧੁੱਪ ਵੀ ਬਹੁਤ ਆ, ਪਰ ਨੇ ਕਦੇ ਇਕੱਲੇ ਹਵਾ ਨਾ ਚੱਲਦੀ ਹੁੰਦੀ ਤਾਂ ਜੀਭ ਨਿਕਲ ਜਾਣੀ ਸੀ ਬੰਦਿਆਂ ਦੀ, ਲੈਂਟਰ ਪਾਉਂਦਿਆਂ ਦੀ। ਹਵਾ ਚੱਲਣ ਕਰਕੇ ਬਚਾਓ ਆ। ਦੇਖੋ ਹਵਾ ਵਧੀਆ ਚੱਲਦੀ ਆ, ਦੇਖੋ ਦਰਖਤ ਕਿਵੇਂ ਲਹਿਰਾਉਂਦਾ, ਤਾਂ ਮਾੜੇ ਜਿਹੇ ਬਚੇ ਵੇ ਨੇ, ਤਾਂ ਠੇਕੇਦਾਰ ਦੇ ਵਿੱਚ ਸਾਹ ਨੇ। ਜੇ ਕਿਤੇ ਧੁੱਪ ਹੁੰਦੀ ਕੱਲੀ, ਫੇਰ ਬੁਰਾ ਹਾਲ ਹੋਣਾ ਸੀ ਬਹੁਤ ਜ਼ਿਆਦੇ। ਲਓ ਜੀ ਮਿੱਤਰੋ, ਟਰਾਲੀ ਦੇ ਵਿੱਚ ਸੀਮੈਂਟ ਰੱਖਿਆ ਹੋਇਆ ਸੀ, ਖਾ ਗਏ ਟਰਾਲੀ ਤਾਂ ਸਣੀ ਦੁਬਾਰੇ ਫੇਰ, ਤੇ ਇੱਧਰ ਵੀ ਲਾ ਲਿਆ। ਦੇਖੋ, ਉਹਦੇ ਉਹ ਵੀਰ ਗਿੱਲਾ ਹੋ ਹੋ ਕੇ ਕਰਦਾ ਕੰਮ। ਹਾਂ।
ਮੇਜ਼ ਬਣਿਆ ਜੀ, ਮੇਜ਼। ਮੇਜ਼ ਬਣ ਗਈ ਯਾਰ। Very good.
ਚੱਲਦੀ ਆ ਜੀ ਬੰਦਿਆਂ ਦੀ ਸੇਵਾ ਪੂਰੀ ਤਸੱਲੀ ਬਖਸ਼। ਜੀ ਮਿੱਤਰੋ, ਰੇਤੇ ਦਾ ਟਰਾਲਾ ਅੱਜ ਫੇਰ ਆ ਗਿਆ ਇੱਕ ਹੋਰ। ਆ ਲਓ, ਕਰੋ ਚੈੱਕ। ਟਰੈਕਟਰ ਹੋਰ ਆ ਵੀਰ ਤੇ ਟਰਾਲਾ ਆ ਗਿਆ ਰੇਤੇ ਦਾ, ਲਹਾਉਣੇ ਆ ਇਹਨੂੰ। ਬਰਸਾਤ ਕਰਕੇ ਇਕੱਠਾ ਕਰ ਰਹੇ ਆ, ਫਿਰ ਚੱਲੀ ਜਾਊ ਕੰਮ ਲਪਾਈ ਦਾ ਤੇ ਉੱਪਰਲੇ ਉਹਦਾ ਪੋਰਸ਼ਨ ਦਾ। ਨਾਲੇ ਹੁਣ ਰੇਟ ਕਰਿਆ ਵਾ ਵੀਰ ਨਾਲ। ਲਓ ਜੀ ਮਿੱਤਰੋ, ਅਰਜਨ ਆ ਗਿਆ, ਦੇਖਦੇ ਆ ਹੁਣ ਕੀ ਕਰੂਗਾ। ਟਰਾਲੀ ਲਾਉਣੀ ਆ ਬੈਕ। ਪਰੇ ਹੋ ਜਾ, ਪਰੇ। ਖਿੱਚ ਕੇ ਜਾਣ ਦੇ, ਖਿੱਚ ਕੇ ਹੁਣ, ਖਿੱਚ ਕੇ ਜਾਣ ਦੇ। ਇਹਦਾ ਕਲਹੂਰੇ ਕਰਦਾ ਜੀ ਮਿੱਤਰੋ। ਟਰਾਲੀ ਲੱਗ ਗਈ ਟਿਕਾਣ ਤੇ, ਪਰ ਲੱਗੀ ਬਹੁਤ ਔਖੀ ਆ, ਬਹੁਤ ਕਲਹੂਰਾਂ ਨਾਲ ਟਰਾਲੀ ਲੱਗੀ ਆ। ਫਿਰ ਆਪਾਂ ਆਪ ਉੱਤੇ ਬੈਠੇ ਨਹੀਂ ਤੁਹਾਨੂੰ ਦਿਖਾਉਂਦੇ, ਉਹਦੇ ਕਰਕੇ ਫਿਰ ਕਰਤੱਬ ਦਿਖਾਏ ਮਾੜੇ ਜਿਹੇ ਟਰੈਕਟਰ ਨੂੰ, ਤਾਂ ਟਿਕਾਣੇ ਤੇ ਆਈ। ਮਸਾਂ ਖਿੱਚ ਧੂ ਕੇ ਲਾਤੀ, ਪਰ ਬਹੁਤ ਜ਼ਿਆਦਾ ਧੱਕਾ ਕਰਕੇ।
ਜੀ ਹੁਣ ਫੇਰ ਮਾੜਾ ਜਿਹਾ ਲੋਟ ਲੱਗਿਆ ਕਰਨ ਵੀਰ, ਕਹਿੰਦਾ ਵੀ ਬਰੋਬਰ ਲੈ ਜੂਗੀ, ਪਰ ਕਲਹੂਰ ਬਹੁਤ ਕਰਦਾ ਟਰੈਕਟਰ। ਦੇਖੋ ਉਰੋਂ ਕਿੱਥੇ ਤੁਰ ਪੂ ਮਿੱਤਰਾ, ਪਹਿਲਾਂ ਬਹੁਤ ਔਖਾ ਚੜ੍ਹਿਆ ਜਿੱਥੇ, ਹੁਣ ਰੇਤੇ ਤੇ ਤੂੰ ਚੱਲ, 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 ਹੁਣ ਜਾਣ ਦੇ ਅੱਗੇ ਪਿੱਛੇ ਕਰਕੇ। ਚੱਲ, ਰੇਤੇ ਤੇ ਤਾਂ ਚੜ੍ਹ ਹੀ ਜਾਣਾ। ਲਿਫਟ ਲਾਉਂਦਾ ਨਾਲ ਬਸ। ਲਓ ਜੀ, ਟਾਈਮ ਵੀ ਬਹੁਤ ਹੋ ਗਿਆ ਮਿੱਤਰੋ, ਸਾਰੀ ਦਿਹਾੜੀ ਲੱਗਿਆਂ ਨੂੰ ਵੀ ਹੋ ਗਈ ਵੀਰ ਉਹਨਾਂ ਨੂੰ, ਬਹੁਤ ਜ਼ਿਆਦਾ ਮਿਹਨਤ ਹੈ ਇਹਨਾਂ ਦੀ। 4:30 ਵੱਜ ਗਏ, 10:30 ਦੇ ਏੜ ਗੇੜ ਮੈਨੂੰ ਲੱਗਦਾ ਸੀ ਵੀ ਲੱਗ ਗਏ ਤੀਗੇ। ਸਿਰਫ ਅੱਧਾ ਘੰਟਾ ਇਹਨਾਂ ਨੇ ਮਸ਼ੀਨ ਬੰਦ ਕਰੀ ਆ, ਜਿਹੜਾ ਪ੍ਰਸ਼ਾਦਾ ਛਕਿਆ। ਬਹੁਤ ਜ਼ਿਆਦਾ ਮਿਹਨਤ ਆ ਇਹ। ਆਹ ਦੇਖੋ। ਇੱਧਰੋਂ ਖਿੱਚ ਲਿਆ ਇਹ ਕੰਮ ਨੂੰ। ਲਓ ਜੀ ਦੇਖੋ। ਲਓ ਜੀ ਮਿੱਤਰੋ, ਘਰ ਦੀ ਮੱਕੀ ਕੱਟ ਰਹੇ ਆ ਤੇ ਮੱਕੀ ਦਾ ਟਾਈਮ ਹੋ ਗਿਆ ਪੂਰਾ। ਦੇਖੋ ਹਰ ਗੰਢ ਖੜੀ ਆ, ਪਰ ਦਾਣਾ ਪੂਰਾ ਪੱਕ ਗਿਆ, ਟੌਪ ਦੀ ਆ, ਫਸਟ ਕਲਾਸ ਪੂਰੀ। ਲਓ ਜੀ ਮਿੱਤਰੋ, ਕਰੋ ਚੈੱਕ ਦਾਣਾ ਤੇ ਕੁਆਲਿਟੀ ਮੱਕੀ ਦੀ। ਆ ਲਓ, ਫੁੱਲ ਓਕੇ ਰਿਪੋਰਟ ਆ, ਵਧੀਆ ਫੁੱਲ ਪੱਕ ਗਈ ਐਨ ਘੈਂਟ। ਕੱਦ ਦੇਖੋ ਤੇ ਨਾਲੇ ਛੱਲੀ ਦੇਖੋ, ਕੋਈ 5 ਫੁੱਟ ਦੇ ਏੜ ਗੇੜ ਉੱਪਰ ਲੱਗੀ ਹੋਈ ਆ, ਅੜੀ ਖੜੀ ਆ। ਊਂ ਵੀ ਮੱਕੀ ਪੂਰੀ ਵਧੀਆ, ਪਾਣੀ ਨਹੀਂ ਇਹਦਾ ਆਪਾਂ ਬੰਦ ਕਰਿਆ ਐਨ ਐਂਡ ਤੱਕ। ਅੱਜ ਚਾਰ ਖਣੀ 5 ਦਿਨ ਪਹਿਲਾਂ ਪਾਣੀ ਬੰਦ ਕਰਿਆ ਤੇ ਐਨ ਦੇਖੋ ਤੁਹਾਡੇ ਸਾਹਮਣੇ ਹੀ ਆ, ਹਰੀ ਕਚੂਰ ਖੜੀ ਆ। ਜੇ ਪਾਣੀ 5-7 ਦਿਨ ਪਹਿਲਾਂ ਬੰਦ ਕਰਿਆ ਹੁੰਦਾ ਤਾਂ ਇਹ ਮੱਚ ਜਾਣੀ ਤੀ ਜਮਾਂ ਹੀ। ਫਰਵਰੀ ਦੀ ਇਹ 7-8 ਤਰੀਕ ਦੀ ਲੱਗੀ ਹੋਈ ਆ। ਲਓ ਜੀ, ਚੱਲੀ ਜਾਂਦਾ ਕੰਮਕਾਰ ਖੇਤ। 9 ਵੱਜ ਗਏ, ਗਰਦਾ ਵੀ ਉੱਡਦਾ ਤੇ ਫਸਲ ਵੀ ਕੱਟੀ ਜਾ ਰਹੀ ਆ। ਦੇਖੋ ਸਫਾਈ ਮੱਕੀ ਦੀ।
ਚੱਲ ਚੱਲ ਮਿੱਤਰੋ, ਲਾਤੇ ਗੇੜੇ ਲਵੇ ਤੇ ਬਸ ਦੋ ਤਿੰਨ ਕੁ ਖੇਤ ਗੇੜੇ ਰਹਿ ਗਏ। ਲਓ ਜੀ ਮਿੱਤਰੋ, ਮਸ਼ੀਨ ਚੱਲਦੀ ਆ ਤੁਹਾਡੇ ਸਾਹਮਣੇ ਹੀ, ਕਰੋ ਚੈੱਕ। 9:30 ਦਾ ਹੋ ਗਿਆ ਟਾਈਮ, ਪਲਾਟ ਲੱਗ ਗਿਆ ਲਵੇ, 3 ਕਿੱਲਿਆਂ ਦਾ ਪਲਾਟ ਹੈ ਤੇ ਗੇੜੇ ਦੋ ਕੁ ਰਹਿ ਗਏ। ਚੱਲੀ ਜਾਂਦਾ ਕੰਮਕਾਰ ਖੇਤ ਤੇ ਟਰਾਲੀ 21 ਫੁੱਟੀ ਵੀ ਲੱਗ ਗਈ ਲਵੇ, ਪੂਰੀ ਟੀਸੀ ਨਿਕਲੂਗੀ ਐਨ ਠੋਕ ਕੇ। ਬਾਕੀ ਹੁਣ ਕੱਲ੍ਹ ਨੂੰ ਝਾੜ ਦਾ ਪਤਾ ਲੱਗੂ ਅਸਲ ਵੀ ਪੂਰਾ 3 ਕਿੱਲਿਆਂ ਦਾ ਪਲਾਟ ਆ ਇਹ, ਸਾਰਾ ਮਾਲ ਇਹਦੇ 'ਚ ਪਾਇਆ, ਕਿੰਨਾ ਕੁ ਵੱਧਦਾ ਘਟਦਾ ਜੋ ਵੀ ਹੁੰਦਾ ਇਹ 'ਚ ਪੈਂਦਾ, ਜਾਂ ਦਾਣੇ ਮਾੜੇ ਮੋਟੇ ਦੂਈ ਟਰਾਲੀ 'ਚ ਪੈਣਗੇ, ਜਿੱਦਾਂ ਵੀ ਹੋਊਗਾ। ਇੱਕ ਅੱਧਾ ਟੈਂਕ 56 ਵੀ ਪਾਇਆ ਵਾ ਮੂਹਰੇ। ਹਵਾ ਵੀ ਚੱਲ ਪਈ ਹਨਾ। ਜੱਸਾ ਬਾਈ ਵੀ ਆ ਬੈਠਾ ਦੇਖੋ, ਤੇ ਲੱਡੂ ਬਾਈ ਵੀ ਫੋਰਮੈਨ ਸਾਹਿਬ, ਤੇ ਕਾਲਾ ਬਾਈ ਵੱਢ ਰਿਹਾ, ਤੇ ਇੱਕ ਮੁਲਾਜ਼ਮ ਉੱਤੇ ਟਰਾਲੀ ਦੇ ਬੈਠਾ ਦਾਣੇ ਪਵਾ ਰਿਹਾ। ਕਰੋ ਚੈੱਕ ਰਾਤ ਦੀ ਵਢਾਈ ਦਾ ਤੋਰਾ ਮਸ਼ੀਨ ਦਾ, ਦੇਖੋ ਜਾਂਦੀ ਆ ਬਾਗੀਆਂ ਪਾਉਂਦੀ ਪ੍ਰੀਤੋ ਰਾਣੀ। ਕਟਰ ਦੀ ਵੀ ਬਹੁਤ ਖਿਚਾਈ ਆ, ਬਹੁਤ ਜ਼ਿਆਦੇ। ਪਹਿਲਾਂ ਵਾਂਗ ਚੋਕ ਜੇ ਨਹੀਂ ਹੁੰਦੇ, ਜਿਵੇਂ ਅੱਗੇ ਚੋਕ ਜੇ ਹੁੰਦੇ ਸੀ। ਪਹਿਲਾਂ ਤਾਂ ਹੱਥ ਬਣਾਉਣੇ ਸੀ ਮੱਕੀ ਵਾਲੇ ਕਟਰਾਂ ਤੇ, ਹੁਣ ਤਾਂ ਨਜ਼ਾਰਾ ਆਇਆ ਪਿਆ, ਮਜ਼ਾਲ ਆ, ਐਨ ਚੱਲਦੇ ਨੇ ਵਿਛ ਕੇ। ਤਰੋ ਟਰਾਲੀ ਦੀ ਨਿਕਲ ਗਈ ਟੀਸੀ। ਜੱਸਾ ਬੌਸ ਵੀ ਖੜਾ ਦੇਖੋ, ਤੇ ਸਾਫ ਸੁਥਰੀ ਆ ਫਸਲ ਪੂਰੀ ਆ ਦੇਖੋ, ਘੈਂਟ ਆ, ਕੋਈ ਗੁੱਲ ਨਹੀਂ, ਕੁਛ ਨਹੀਂ ਹੈ, ਕੋਈ ਪ੍ਰੋਬਲਮ ਟੋਟੇ ਦੀ ਨਹੀਂ ਹੈਗੀ। ਤੇ 10 ਗਏ ਵੱਜ, ਗੇੜਾ ਇੱਕ ਰਹਿੰਦਾ ਮਸ਼ੀਨ ਦਾ। ਰਾਜਾ ਜਾਂਦਾ ਤੁਰਿਆ ਆਰਾਮ ਨਾਲ, ਕੋਈ ਪਰਵਾਹ ਨਹੀਂ ਹੈ ਰਾਜੇ ਨੂੰ। 56 20 ਫੋਰ ਵੀਲ, ਕੋਈ ਮੂੰਹ ਨਹੀਂ ਚੱਕਿਆ। ਪੂਰੇ ਆ ਖਾਲ ਆ, ਦੇਖਦੇ ਆ ਹੁਣ ਕੀ ਕਰਦਾ। ਦੇਖੋ ਛਾਲਾਂ ਮਾਰਦਾ। ਲਓ ਜੀ ਮਿੱਤਰੋ, ਟਰਾਲੀ ਮਾੜੀ ਜੀ ਕੋਨੇ ਤੇ ਆ ਕੇ ਬੈਠ ਗਈ ਤੇ ਪਾਉਣਾ ਪੈ ਗਿਆ ਟੋਚਨ। 3630 ਪਾ ਲਿਆ ਮੂਹਰੇ 56 20 ਦੇ, ਪਿੱਛੋਂ ਤਾਂ ਖਿੱਚ ਲਿਆ ਆ, ਉਰੇ ਆ ਕੇ ਵੱਟ ਚੜ੍ਹ ਗਿਆ।